ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਕਿ ਬਹੁਤ ਵਧੀਆ ਹੋਵੋਗੇ। ਜਿਹੜੇ ਆਪਣੇ ਚੈਨਲ ਤੇ ਨਿਊ ਨੇ, ਉਹਨਾਂ ਨੂੰ ਦੱਸ ਦਈਏ ਕਿ ਮੈਂ ਕੁਲਵਿੰਦਰ ਕੌਰ ਫੈਸ਼ਨ ਬੁਟੀਕ ਤੋਂ। ਆਪਣੇ ਚੈਨਲ ਤੇ ਰੋਜ਼ ਨਵੇਂ-ਨਵੇਂ ਸੂਟਾਂ ਦੀ ਵੀਡੀਓ ਪਾਈ ਜਾਂਦੀ ਆ। ਤੁਸੀਂ ਨਵੇਂ-ਨਵੇਂ ਸੂਟ ਦੇਖਣ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਆਜੋ ਹੁਣ ਆਪਾਂ ਗਰਮੀਆਂ ਦੇ ਬਹੁਤ ਵਧੀਆ ਤੇ ਸੋਹਣੇ-ਸੋਹਣੇ ਪ੍ਰਿੰਟ ਵਾਲੇ ਸੂਟ ਦੇਖਦੇ ਹਾਂ।
ਹਾਂਜੀ, ਤੁਸੀਂ ਜਿਹੜਾ ਸੂਟ ਦੇਖ ਰਹੇ ਹੋ, ਮੋਰ ਪੰਖ ਕਲਰ ਦਾ ਸੂਟ ਹੈ। ਸ਼ੰਕਰ ਬ੍ਰਾਂਡ ਦੇ ਸੂਟ ਨੇ ਜਿਹੜੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਹੁਤ ਹੀ ਸੋਹਣੀ ਕਾਟਨ ਆ ਤੇ ਇਹਦੇ ਫਲਾਵਰ ਦੇਖੋ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ। ਇਹਦੇ ਨਾਲ ਸੈਲਫ ਪ੍ਰਿੰਟ ਦੀ ਜਿਹੜੀ ਉਹ ਬਾਟਮ ਆਊਗੀ ਤੇ ਤੁਸੀਂ ਦੇਖ ਸਕਦੇ ਆ ਕਿ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਇਹ। ਤੇ ਜਿਹੜਾ ਨੈਕਸਟ ਸੂਟ ਆ, ਉਹ ਆਊਗਾ ਮਜੈਂਟਾ ਕਲਰ ਦਾ। ਬੜਾ ਹੀ ਸੋਹਣਾ ਕਲਰ ਆ ਮਜੈਂਟਾ ਕਲਰ। ਤੁਸੀਂ ਦੇਖ ਸਕਦੇ ਹੋ ਸੂਟ ਬਣੇ ਹੋਏ ਸੂਟਾਂ ਦੀ ਲੁੱਕ ਬਹੁਤ ਸੋਹਣੀ ਆਉਣੀ ਹੈ ਇਹਨਾਂ ਦੀ। ਇਹ ਆਲ ਓਵਰ ਸੂਟ ਆ ਤੇ ਜਿਹੜਾ ਉਸ ਤੋਂ ਅਗਲਾ ਸੂਟ ਆ, ਉਹ ਸਕਾਈ ਬਲੂ ਕਲਰ ਦਾ ਸੂਟ ਆ। ਪ੍ਰਿੰਟ ਦੇਖੋ ਇਹਦਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹ ਇਹਦੀ ਬਾਟਮ ਆਊਗੀ, ਇਹ ਵੀ ਸੈਲਫ ਪ੍ਰਿੰਟ ਆਊਗੀ। ਇਹ ਸਾਰੇ ਸੂਟ ਸ਼ੰਕਰ ਬ੍ਰਾਂਡ ਦੇ ਸੂਟ ਨੇ ਤੇ ਬਹੁਤ ਹੀ ਸੋਹਣੀ ਕਾਟਨ ਆ ਜਣੀ ਦੀ ਇਹ, ਤੁਸੀਂ ਦੇਖ ਸਕਦੇ ਹੋ। ਨੈਕਸਟ ਸੂਟ ਸਕਿਨ ਕਲਰ ਤੇ ਆਂਦਾ ਏ। ਇਹਦੇ ਫਲਾਵਰ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਸੂਟ ਦੇ ਤੇ ਬਣਿਆ ਹੋਇਆ ਸੂਟ ਤੁਸੀਂ ਦੇਖਣਾ ਬਹੁਤ ਹੀ ਜ਼ਿਆਦਾ ਸੋਹਣਾ ਬਣਨਾ ਵਾ ਇਹ। ਤੇ ਇਹ ਇਹਦੀ ਸਲਵਾਰ ਆਊਗੀ, ਸਲਵਾਰ ਦੇ ਵਿੱਚ ਵੀ ਉਦਾਂ ਹੀ ਸੈਲਫ ਪ੍ਰਿੰਟ ਨੇ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਇਹਦਾ ਨੈਕਸਟ ਕਲਰ ਆ, ਉਹ ਆ ਗਿਆ ਬਲੈਕ ਕਲਰ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਹੈ ਨਾ ਬਲੈਕ ਸੂਟ। ਇਹਦੇ ਨਾਲ ਜਦੋਂ ਆਪਾਂ ਸੂਟ ਰੈਡੀ ਕੀਤਾ, ਇਹਦੇ ਨਾਲ ਦੁਪੱਟਾ ਗਾਜਰੀ ਕਲਰ ਦਾ ਕਰਕੇ ਰੈਡੀ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਣੀ ਹੈ ਇਹਦੀ ਸੂਟ ਦੀ, ਤੁਸੀਂ ਦੇਖ ਸਕਦੇ ਹੋ। ਇਹਦੀ ਬਾਟਮ ਆ, ਬਾਟਮ ਦੇ ਵਿੱਚ ਵੀ ਉਦਾਂ ਹੀ ਫਲਾਵਰ ਬਣੇ ਹੋਏ ਨੇ ਤੇ ਸੂਟ ਜਾਣੀ ਦੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇੰਨੀ ਸੋਹਣੀ ਕਾਟਨ ਆ ਕਿ ਤੁਸੀਂ ਇਹਦੇ ਵਿੱਚ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਤੇ ਜਿਹੜਾ ਇਹਦਾ ਨੈਕਸਟ ਕਲਰ ਆ, ਪੀਚ ਕਲਰ ਆ, ਇਹ ਵੀ ਬੜਾ ਪਿਆਰਾ ਕਲਰ ਆ, ਮਿੱਠਾ ਜਿਹਾ ਰੰਗ ਆ, ਗਰਮੀਆਂ ਵਾਲਾ ਕਲਰ ਆ। ਫਲਾਵਰ ਦੇਖੋ ਜੀ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਸੂਟ ਦੇਖਿਓ ਬਣ ਕੇ ਕਿੰਨਾ ਸੋਹਣਾ ਲੱਗਦਾ। ਇਹਦੀ ਬਾਟਮ ਆਊਗੀ, ਤੁਸੀਂ ਦੇਖ ਸਕਦੇ ਹੋ ਕਿ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਆ ਪ੍ਰਿੰਟ ਸੂਟ ਆ, matching suit ਨੇ ਤੇ ਤੁਸੀਂ ਇਹਨਾਂ ਨੂੰ ਕਿੱਦਾਂ ਵੀ ਲੈਸ ਵਗੈਰਾ ਲਾ ਕੇ ਰੈਡੀ ਕਰ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਇਹਦੇ ਵਿੱਚ ਹੀ ਜਿਹੜਾ ਨੈਕਸਟ ਕਲਰ ਆ, ਪੈਰਟ ਜਿਹਾ ਕਲਰ ਆ, ਬੜਾ ਹੀ ਸੋਹਣਾ ਕਲਰ ਆ ਇਹ ਵੀ। ਇਹਦੇ ਫਲਾਵਰ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਨੇ ਤੇ ਇਹ ਇਹਦੀ ਬਾਟਮ ਆਊਗੀ ਤੇ ਜਾਣੀ ਦੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ। ਤੁਸੀਂ ਦੇਖੋ ਵੀ ਜਦੋਂ ਇਹ ਸੂਟ ਰੈਡੀ ਹੋ ਗਏ, ਬਹੁਤ ਸੋਹਣੇ ਲੱਗਣਗੇ ਸਾਰੇ ਸੂਟ ਤੇ ਸਾਰਿਆਂ ਦੇ ਪ੍ਰਿੰਟ ਵੀ ਬਹੁਤ ਸੋਹਣੇ ਆ। ਇਹ ਵੀ ਬਲੈਕ ਕਲਰ ਤੇ ਆ, ਇਹਦਾ ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਸੋਹਣਾ, ਇਹ ਫਲਾਵਰ ਬੜੇ ਸੋਹਣੇ ਲੱਗ ਰਹੇ ਨੇ ਇਹਦੇ। ਤੇ ਇਹ ਇਹਦੀ ਬਾਟਮ ਆਊਗੀ ਸੈਲਫ ਪ੍ਰਿੰਟ। ਸਾਰੇ ਸੂਟ ਬੜੇ ਸੋਹਣੇ ਨੇ ਤੇ ਜਿਹੜੇ ਉਦੋਂ ਅਗਲੇ ਸੂਟ ਆ, ਉਹ ਤੁਹਾਨੂੰ ਦਿਖਾਵਾਂਗੇ ਅਸੀਂ, ਉਹ ਹੈਗੇ ਨੇ ਮਡਾਲ ਦੇ ਉੱਪਰ। ਸਾਰੇ ਸੂਟ ਮਡਾਲ ਤੇ ਆ।
ਤੁਸੀਂ ਦੇਖ ਸਕਦੇ ਹੋ ਜਿਹੜੇ ਸੂਟ ਨੇ ਬੜੇ ਸੋਹਣੇ ਨੇ, ਇਹਨਾਂ ਦੀਆਂ ਫਰੋਕਸ ਵਗੈਰਾ ਵੀ ਆਪਾਂ ਰੈਡੀ ਕਰ ਸਕਦੇ ਹਾਂ। ਤੇ ਬੜਾ ਸੋਹਣਾ ਕਲਰ ਆ, ਔਰੇਂਜ ਜਿਹਾ ਕਲਰ ਆ, ਬਹੁਤ ਹੀ ਸੋਹਣਾ ਲੱਗ ਰਿਹਾ ਸੂਟ। ਕੱਪੜਾ ਵੀ ਬੜਾ ਹੀ ਸੋਹਣਾ ਵਾ, ਠੰਡਾ ਜਿਹਾ ਕੱਪੜਾ ਹੈ, ਜਾਣੀ ਦੀ ਇਹਨੂੰ ਪਾ ਕੇ ਗਰਮੀ ਨਹੀਂ ਲੱਗਣੀ ਤੁਹਾਨੂੰ ਜਮਾ ਵੀ। ਤੇ ਜਿਹੜਾ ਨੈਕਸਟ ਆ, ਇਹਦਾ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਇਹ ਬਲੂ ਕਲਰ ਦੇ ਉੱਪਰ ਬਣਿਆ ਹੋਇਆ ਪ੍ਰਿੰਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਆ, ਹਨਾ। ਤੇ ਇਹਦੇ ਨਾਲ ਤੁਸੀਂ ਕਿੱਦਾਂ ਦਾ ਵੀ ਮਰਜ਼ੀ ਦੁਪੱਟਾ ਲੈ ਲਓ, ਲੈਗੀ ਲੈਣੀ ਆ, ਫਰਾਕ ਬਣਾ ਕੇ ਬਣਾ ਸਕਦੇ ਆ ਤੁਸੀਂ ਇਹਦੀ। ਸੂਟ ਬਣਾਉਣਾ ਇਹਦਾ ਸਲਵਾਰ ਸੂਟ ਵੀ ਬਣ ਜੂ, ਲੈਸਿਸ ਲਾ ਕੇ ਬਹੁਤ ਸੋਹਣਾ ਸੂਟ ਰੈਡੀ ਹੋਣਾ ਵਾ। ਤੇ ਉਸ ਤੋਂ ਅਗਲਾ ਜਿਹੜਾ ਸੂਟ ਆ, ਇਹ ਦੇਖੋ, ਇਹ ਵੀ ਆਲ ਓਵਰ ਸੂਟ ਆ। ਜਿਹੜੇ ਤੁਹਾਨੂੰ ਹੁਣ ਅਸੀਂ ਸੂਟ ਦਿਖਾ ਰਹੇ ਆ ਆਹ ਵਾਲੇ, ਇਹ ਸਾਰੇ ਆਲ ਓਵਰ ਸੂਟ ਨੇ। ਤੁਸੀਂ ਦੇਖ ਸਕਦੇ ਆ ਕਿੰਨੇ ਸੋਹਣੇ ਪ੍ਰਿੰਟ ਨੇ ਇਹਨਾਂ ਦੇ, ਤੇ ਇਹ ਬਣ ਕੇ ਸੂਟ ਬੜੇ ਹੀ ਸੋਹਣੇ ਲੱਗਣੇ ਨੇ। ਤੇ ਜਿਹੜਾ ਨੈਕਸਟ ਹੈ ਬਲੈਕ ਦੇ ਵਿੱਚ ਆ, ਔਰੇਂਜ ਫਲਾਵਰ ਆ, ਇਹਦੇ ਵਿੱਚ ਔਰੇਂਜ ਬਣੇ ਹੋਏ ਆ। ਤੁਸੀਂ ਦੇਖ ਸਕਦੇ ਆ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਬੜੇ ਹੀ ਸੋਹਣੇ, ਜੀ ਕਰਦਾ ਤੋੜ ਲਈਏ ਇਹਨਾਂ ਨੂੰ ਆਪਾਂ, ਤੇ ਬਹੁਤ ਸੋਹਣੇ ਲੱਗ ਰਹੇ ਨੇ। ਨੈਕਸਟ ਆ ਜਿਹੜਾ, ਉਹ ਵੀ ਬਲੈਕ ਦੇ ਉੱਪਰ ਹੀ ਆਊਗਾ। ਇਹਦੇ ਵਿੱਚ ਪੱਤੇ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਸੂਟ ਦੇ। ਤੇ ਜਦੋਂ ਇਹ ਸੂਟ ਰੈਡੀ ਹੋਇਆ ਨਾ, ਰੈਡੀ ਹੋ ਕੇ ਬਹੁਤ ਸੋਹਣਾ ਲੱਗਣਾ ਵਾ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸੂਟ ਹੀ ਬਹੁਤ ਸੋਹਣਾ ਵਾ, ਬਣ ਕੇ ਸੂਟ ਬਹੁਤ ਸੋਹਣਾ ਬਣਨਾ ਇਹ। ਤੇ ਕੋਈ ਇਹ ਜ਼ਿਆਦਾ ਕੋਸਟਲੀ ਨਹੀਂ ਹੈਗੇ ਜਿਹੜੇ ਇਹ ਵਾਲੇ ਸੂਟ ਆ। ਇਹਦਾ ਨੈਕਸਟ ਕਲਰ ਆ, ਇਹ ਵੀ ਦੇਖੋ ਕਿੰਨਾ ਸੋਹਣਾ ਰਾਇਲ ਬਲੂ ਜਿਹਾ ਕਲਰ ਆ। ਇਹਦੇ ਵਿੱਚ ਵਾਈਟ ਦੇ ਨਾਲ ਫਲਾਵਰ ਬਣੇ ਹੋਏ ਨੇ ਸਾਰੇ, ਤੇ ਸਾਰੇ ਸੂਟ ਬੜੇ ਸੋਹਣੇ ਨੇ। ਮੈਨੂੰ ਤਾਂ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਲੱਗੇ ਆ। ਜੇ ਤੁਹਾਨੂੰ ਵੀ ਸੋਹਣੇ ਲੱਗੇ ਆ ਤਾਂ ਪਲੀਜ਼ ਸਾਰੇ ਜਾਣੇ ਮੇਰੀ ਵੀਡੀਓ ਨੂੰ ਫੁੱਲ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮੈਨੂੰ ਇਹ ਸੂਟ ਬਹੁਤ ਪਸੰਦ ਆਏ ਨੇ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀ ਇਹ ਸਾਰੇ ਸੂਟ ਬਹੁਤ ਸੋਹਣੇ ਲੱਗਣਗੇ। ਤੇ ਸਾਰੇ ਜਾਣੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ।